ਬਠਿੰਡਾ ਵੱਲੋਂ ਇਹ ਸਖਤ ਹਦਾਇਤਾਂ, ਕਿਉਂਕਿ ਆਮ ਪਬਲਿਕ ਇਹ ਸ਼ਿਕਾਇਤ ਕਰਦੀ ਆ ਬਈ ਜਿਹੜੀ ਚਾਈਨਾ ਡੋਰ ਜਿਹੜੇ ਲੋਕ ਜਿਹਦੀ ਵਰਤੋਂ ਕਰ ਰਹੇ ਆ ਜਾਂ ਵੇਚ ਰਹੇ ਆ, ਉਹਨਾਂ ਦੇ ਬਰਖਲਾਫ ਸਖਤ ਕਾਰਵਾਈ ਕੀਤੀ ਜਾਵੇ। ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਸਾਡੇ ਸਾਰੇ ਪੁਲਿਸ ਵਿਭਾਗ ਨੂੰ ਚਾਈਨਾ ਡੋਰ ਦੇ ਬਰਖਲਾਫ ਕਾਰਵਾਈ ਕਰਨ ਦੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ, ਜਿਹਦੇ ਸੰਬੰਧੀ ਸਾਡੀਆਂ ਸਾਰੀਆਂ ਹੀ ਪੁਲਿਸ ਟੀਮਾਂ ਬੜੀਆਂ ਸਤਰਕ ਆ ਸ਼ਹਿਰ ਦੇ ਵਿੱਚ। ਤੇ ਸਾਡੇ ਜਿਹੜਾ ਸੀਆਈਏ ਸਟਾਫ 2 ਜਿਹਦੇ ਇੰਚਾਰਜ ਕਰਨਦੀਪ ਸਿੰਘ ਆ, ਇਹਨਾਂ ਦੇ ਵਿੱਚ ਕੇਐਸਆਈ ਜਰਨੈਲ ਸਿੰਘ ਜੀ ਆ, ਜਿਹੜੇ ਚਾਈਨਾ ਡੋਰ ਦੀ ਤਲਾਸ਼ ਦੇ ਸੰਬੰਧ ਦੇ ਵਿੱਚ ਕੱਲ ਮਿਤੀ 28/1/25 ਨੂੰ ਇਸ ਸੰਬੰਧ ਦੇ ਵਿੱਚ ਗਸ਼ਤ ਕਰ ਰਹੇ ਸੀ, ਤਾਂ ਇਹਨਾਂ ਨੂੰ ਇਤਲਾਹ ਮਿਲੀ ਕਿ ਇੱਕ ਸਤੀਸ਼ ਕੁਮਾਰ ਨਾਮ ਦਾ ਇੱਕ ਵਿਅਕਤੀ, ਜਿਹੜਾ ਰਾਜੀਵ ਗਾਂਧੀ ਨਗਰ ਬਠਿੰਡਾ ਦਾ ਰਹਿਣ ਵਾਲਾ, 35 ਕੁ ਸਾਲ ਦੀ ਇਹਦੀ ਉਮਰ ਆ, ਇਹਨੇ ਸੁਬੀਆ ਰੋਡ ਜਿਹੜਾ ਬਠਿੰਡਾ, ਇੱਥੇ ਇੱਕ ਸਪੈਸ਼ਲ ਇੱਕ ਚਾਈਨਾ ਡੋਰ ਵੇਚਣ ਦੇ ਲਈ ਇੱਕ ਗੋਡਾਊਨ ਬਣਾਇਆ ਹੋਇਆ। ਤੇ ਅਸੀਂ ਇਤਲਾਹ ਮਿਲਣ ਤੇ ਇਸ ਨੂੰ ਸਤੀਸ਼ ਕੁਮਾਰ ਦੇ ਗੋਡਾਊਨ ਤੇ ਅਸੀਂ ਰੇਡ ਕੀਤਾ ਤੇ ਜਿੱਥੋਂ ਸਾਨੂੰ ਚਾਈਨਾ ਡੋਰ ਦੇ 400 ਗੱਟੇ, ਚਾਈਨਾ ਡੋਰ ਦੇ ਗੁੱਟੇ ਸਾਨੂੰ ਬਰਾਮਦ ਹੋਏ ਤੇ ਜਿਸ ਤੇ ਅਸੀਂ ਇਹਦੇ ਬਰਖਲਾਫ ਮੁਕੱਦਮਾ ਨੰਬਰ 8 ਥਾਣਾ ਥਰਮਲ ਵਿਖੇ ਜੇਰੇ ਧਾਰਾ 223 ਬੀਐਨਐਸਐਸ ਤੇ 15 ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦੇ ਅਧੀਨ ਅਸੀਂ ਦਰਜ ਕਰਕੇ ਇਹਨੂੰ ਗ੍ਰਿਫਤਾਰ ਕਰ ਲਿਆ। ਇਹਨੂੰ ਅਸੀਂ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਰਹੇ ਹਾਂ। ਬੇਸਿਕਲੀ ਇਹਦੀ ਜਿਹੜੀ ਸਿਰਕੀ ਬਾਜ਼ਾਰ ਦੇ ਵਿੱਚ ਇਹਦੇ ਘਰੇਲੂ ਸਮਾਨ ਦੀ ਇਹਦੀ ਦੁਕਾਨਦਾਰੀ ਕਰਦਾ ਹੈ।
ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਇਹਦੇ?
ਇਹਦੇ ਤੇ ਪਹਿਲਾਂ ਵੀ ਅਸੀਂ ਪੜਤਾਲ ਰਿਕਾਰਡ ਤੋਂ ਪਤਾ ਲਗਾਇਆ ਵੀ ਪਹਿਲਾਂ ਵੀ ਇਹਦੇ ਬਰਖਲਾਫ ਦੋ ਮੁਕੱਦਮੇ ਦਰਜ ਆ, ਜਿਹਦੇ ਵਿੱਚੋਂ ਇੱਕ ਤਾਂ ਜਿਹੜੇ ਪਟਾਕਿਆਂ ਦੇ ਸੰਬੰਧੀ ਮੁਕੱਦਮਾ ਦਰਜ ਆ ਤੇ ਦੂਜਾ ਇਹਦੇ ਤੇ ਚਾਈਨਾ ਡੋਰ ਦਾ ਹੀ ਮੁਕੱਦਮਾ ਇੱਕ ਦਰਜ ਹੈ।
ਸਰ, ਚਾਈਨਾ ਡੋਰ ਵੇਚਣ ਵਾਲਿਆਂ ਨੂੰ ਕੀ ਮੈਸੇਜ ਹੈ?
ਦੇਖੋ, ਜਿਹੜੀ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਸਾਡੀ ਸਖਤ ਵਾਰਨਿੰਗ ਆ। ਜਿਹੜੇ ਵੀ ਚਾਈਨਾ ਡੋਰ ਵੇਚਣ ਵਾਲੇ ਹੈਗੇ, ਉਹਨਾਂ ਨੂੰ ਮੇਰੀ ਸਖਤ ਤਾੜਨਾ ਵੀ ਉਹ ਇਹ ਚਾਈਨਾ ਡੋਰ ਵੇਚਣ ਤੋਂ ਤੇ ਮੰਗਵਾਉਣ ਤੋਂ ਸਖਤ ਬਾਜ਼ ਆ ਜਾਣ। ਇਹਨਾਂ ਦੇ ਬਰਖਲਾਫ ਸਖਤ ਧਾਰਾਵਾਂ ਅਧੀਨ ਅਸੀਂ ਮੁਕੱਦਮਾ ਦਰਜ ਕਰਾਂਗੇ ਤੇ ਦੂਜਾ ਜਿਹੜੀ ਇਹਦੀ ਕੋਈ ਵੀ ਚਾਈਨਾ ਡੋਰ ਵੇਚ ਕੇ ਇਹਨੇ ਪ੍ਰਾਪਰਟੀ ਬਣਾਈ ਹੋਊਗੀ, ਉਹ ਅਸੀਂ ਪ੍ਰਾਪਰਟੀ ਨੂੰ ਵੀ ਫਰੀਜ਼ ਕਰਵਾ ਦੇਵਾਂਗੇ।